ਲੋਕਾਂ ਦੇ ਮਸਲਿਆਂ ਨੂੰ ਘੱਟ ਸਮੇਂ ਦੇ ਵਿੱਚ ਸੁਲਝਾਉਣ ਦੇ ਲਈ ਨੈਸ਼ਨਲ ਲੋਕ ਅਦਾਲਤ ਆਯੋਜਿਤ ਕੀਤੀ ਗਈ। ਤਾਂ ਜਾਣਕਾਰੀ ਦੇ ਦਈਏ ਕਿ ਸੰਗਰੂਰ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਆਯੋਜਿਤ ਕੀਤੀ ਗਈ। ਮੈਡਮ ਦਲਜੀਤ ਕੌਰ PCS ਸਿਵਲ ਜੱਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਵੱਖ-ਵੱਖ ਜੱਜਾਂ ਦੇ ਵੱਲੋਂ ਜਿਹੜੀ ਇਹ ਅਦਾਲਤ ਲਗਾਈ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਕਿਸ ਕਿਸ ਤਰ੍ਹਾਂ ਦੇ ਕੇਸ ਨੇ ਜਿਹੜੇ ਇਸ ਅਦਾਲਤ ਦੇ ਵਿੱਚ ਲਗਾਏ ਜਾ ਸਕਦੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜੀ ਬੈਨਰ ਦੀ ਤਸਵੀਰ ਦਿਖਾ ਰਹੇ ਹਾਂ, ਦੂਜੇ ਪਾਸੇ ਦਿਖਾ ਦਿੰਦੇ ਹਾਂ ਤਸਵੀਰ ਜਿਹੜੇ ਲੋਕ ਅਦਾਲਤ ਦੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਲੋਕਾਂ ਦੇ ਮਸਲਿਆਂ ਨੂੰ ਸੁਲਝਾਇਆ ਗਿਆ। ਤਾਂ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕੇਸ ਸੀ ਤਾਂ ਇੱਥੇ ਲੱਗੇ ਹੋਏ ਸੀ, ਤੇ ਅਸੀਂ ਕਹਿ ਸਕਦੇ ਹਾਂ ਬਹੁਤ ਘਰਾਂ ਦੇ ਜਿਹੜੇ ਕੇਸ ਨੇ ਕੱਲ ਇਸ ਟੇਬਲ ਦੇ ਉੱਤੇ ਜਿਹੜਾ ਹੱਲ ਹੋ ਕੇ ਜਿਹੜਾ ਪਰਿਵਾਰ ਖੁਸ਼ੀ-ਖੁਸ਼ੀ ਘਰ ਪਰਤੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੈਡਮ ਦਲਜੀਤ ਕੌਰ ਜਿਹੜੇ ਨਜ਼ਰ ਆ ਰਹੇ ਨੇ। ਤਾਂ ਜਿਹੜਾ ਹਾਲ ਵੀ ਜਾਣਿਆ ਜਾ ਰਿਹਾ ਤੇ ਲੋਕਾਂ ਨਾਲ ਵੀ ਮੁਲਾਕਾਤ ਕੀਤੀ ਹੈ ਮੈਡਮ ਦੇ ਵੱਲੋਂ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕ ਅਦਾਲਤ ਬੈਂਚ ਨੰਬਰ ਇੱਕ, ਤਾਂ ਵੱਖ-ਵੱਖ ਤਰ੍ਹਾਂ ਦੇ ਬੈਂਚ ਲਗਾਏ ਗਏ। ਟੋਟਲ ਕੁੱਲ ਗੱਲਬਾਤ ਕੀਤੀ ਜਾਵੇ ਤਾਂ ਇੱਕੀ ਬੈਂਚ ਨੇ ਜਿਹੜੇ ਲਗਾਏ ਗਏ। ਤਾਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮਹਿਕਮਿਆਂ ਦੇ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਮਸਲਿਆਂ ਨੂੰ ਸੁਲਝਾਇਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਲੋਕ ਅਦਾਲਤ ਸੰਗਰੂਰ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਇਹ ਸਾਰੇ ਮਸਲੇ ਨੂੰ ਲੈ ਕੇ, ਲੋਕ ਅਦਾਲਤ ਨੂੰ ਲੈ ਕੇ ਕੀ ਕਹਿਣਾ ਮੈਡਮ ਦਲਜੀਤ ਕੌਰ ਦਾ, ਤੁਸੀਂ ਵੀ ਸੁਣੋ। ਹਾਂਜੀ ਮੈਮ, ਤੁਹਾਡਾ ਨਾਮ?
ਦਲਜੀਤ ਕੌਰ, ਸੀਜੀਐਮ ਕਮ ਸਿਵਲ ਜੱਜ ਸੀਨੀਅਰ ਡਿਵੀਜ਼ਨ।
ਮੈਮ, ਅੱਜ ਲੋਕ ਅਦਾਲਤ ਲੱਗੀ, ਕਿੰਨੇ ਕੁ ਜਿਹੜੇ ਕੇਸ ਆਏ ਨੇ ਤੇ ਕਿੰਨੇ ਕੁ ਜਿਹੜੇ ਮਸਲਿਆਂ ਨੂੰ ਹੱਲ ਕਰਨ ਦੇ ਬਾਰੇ ਜਿਹੜਾ ਅਸੀਂ ਕਹਿ ਸਕਦੇ ਹਾਂ ਹੋ ਸਕਦਾ?
ਅੱਜ ਜਿਹੜੀ ਹੈਗੀ ਹੈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀਆਂ ਹਦਾਇਤਾਂ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ, ਜੋ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਤੇ ਸਬ ਡਿਵੀਜ਼ਨਾਂ ਵਿੱਚ ਕਚਹਿਰੀਆਂ ਵਿੱਚ ਲਗਾਈ ਜਾਂਦੀ ਹੈ। ਮਾਨਯੋਗ ਮਿਸਟਰ ਜਸਟਿਸ ਅਰੁਣ ਪੱਲੀ, ਜੱਜ, ਪੰਜਾਬ and Haryana High Court, Executive Chairman, Punjab State Legal Service Authority ਜੀ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ Chairman, District Legal Service Authority Sangrur, Shri Munish Singhal ਜੀ ਦੀ ਅਗਵਾਈ ਹੇਠ ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਡਿਸਟ੍ਰਿਕਟ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ। ਇਹ ਜਿਹੜੀ ਲੋਕ ਅਦਾਲਤ ਹੈਗੀ ਹੈ, ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਦੇ ਵਿੱਚ ਬਾਈ ਬੈਂਚ ਲਗਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਅਸੀਂ ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਕੇਸ ਨੇ ਉਹ ਲਗਾਏ ਹਨ। ਸਾਨੂੰ ਉਮੀਦ ਹੈ ਕਿ ਇਹਨਾਂ ਵਿੱਚੋਂ ਅਸੀਂ ਪਝੱਤਰ ਪਰਸੈਂਟ ਕੇਸਾਂ ਦੇ ਵਿੱਚ ਜਿਹੜਾ ਰਿਜ਼ਲਟ ਹਾਸਲ ਕਰ ਲਵਾਂਗੇ। ਇਹ ਜਿਹੜੇ ਲੋਕ ਅਦਾਲਤ ਆ, ਇਹਦੇ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਕੇਸ ਲਗਾਏ ਜਾਂਦੇ ਹਨ, ਜਿਸ ਤਰ੍ਹਾਂ ਕਿ ਰੈਵਨਿਊ ਮੈਟਰ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਹਨ। ਜਿਹੜਾ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਲੋਕ ਅਦਾਲਤ ਦੇ ਵਿੱਚ ਉਹੀ ਕੇਸ ਲਗਾਏ ਜਾਣ ਜਿਹੜੇ ਪਹਿਲਾਂ ਤੁਹਾਡੇ ਚੱਲ ਰਹੇ ਹਨ। ਤੁਸੀਂ ਪ੍ਰੀ ਲਿਟੀਗੇਟਿਵ ਸਟੇਜ ਦੇ ਉੱਤੇ ਕੋਈ ਵੀ ਬੰਦਾ ਆ ਕੇ ਐਪਲੀਕੇਸ਼ਨ ਦੇ ਸਕਦਾ ਹੈ। ਇਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਜਦੋਂ ਆਪਾਂ ਕੋਈ ਕੇਸ ਲਗਾਉਂਦੇ ਨੇ, ਉਹਦੇ ਵਿੱਚ ਜਿਹੜੀ ਕੋਰਟ ਫੀਸ ਲਗਾਈ ਜਾਂਦੀ ਹੈ, ਉਹ ਰਿਫੰਡ ਹੋ ਜਾਂਦੀ ਹੈ। ਜਿਹੜਾ ਲੋਕ ਅਦਾਲਤ ਦਾ ਫੈਸਲਾ ਹੁੰਦਾ ਹੈ, ਉਹ ਪਰਮਾਨੈਂਟ ਫੈਸਲਾ ਹੁੰਦਾ ਹੈ, ਉਹਦੀ ਕੋਈ ਅਪੀਲ ਵੀ ਨਹੀਂ ਹੁੰਦੀ। ਜਿਹੜੀ ਕੋਰਟ ਫੀਸ ਵੀ ਰਿਫੰਡ ਕੀਤੀ ਜਾਂਦੀ ਹੈ ਇਹਦੇ ਵਿੱਚ, ਤਾਂ ਕਿ ਦੋਨੇ ਹੀ ਧਿਰਾਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ ਹੈ। ਇਹਦੇ ਵਿੱਚ ਜਿਹੜੇ ਕੇਸ ਹੁੰਦੇ ਹਨ, ਇਹਦੇ ਵਿੱਚ ਦੋਨੇ ਧਿਰਾਂ ਹੱਸ ਹੱਸ ਕੇ ਘਰ ਨੂੰ ਜਾਂਦੀਆਂ ਹਨ, ਕੋਈ ਜਿਹੜਾ ਮਨ ਮੁਟਾਵ ਨਹੀਂ ਰਹਿੰਦਾ, ਕੋਈ ਐ ਨਹੀਂ ਸੋਚਦਾ ਵੀ ਮੈਂ ਜਿੱਤ ਕੇ, ਦੋਨੇ ਹੀ ਜਿੱਤ ਕੇ ਜਾਂਦੇ ਹਨ।
ਮੈਮ, ਕਿ ਜੇਕਰ ਕਿਸੇ ਨੇ ਕੇਸ ਲਗਾਉਣਾ ਹੋਵੇ ਤਾਂ ਕੀ ਕਿਸ ਤਰ੍ਹਾਂ ਜਿਹੜਾ ਇਹ ਕੇਸ ਲਗਾ ਸਕਦਾ ਲੋਕ ਅਦਾਲਤ ਵਿੱਚ?
ਕੋਈ ਵੀ ਵਿਅਕਤੀ ਜਿਹਦਾ ਕੇਸ ਚੱਲਦਾ ਵੀ ਹੋਵੇ, ਉਹ ਆਪਣੇ ਪ੍ਰੈਜ਼ਾਈਡਿੰਗ ਆਫੀਸਰ ਨੂੰ ਐਪਲੀਕੇਸ਼ਨ ਦੇ ਕੇ ਜਾਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਐਪਲੀਕੇਸ਼ਨ ਲਗਾ ਸਕਦਾ ਹੈ ਵੀ ਮੇਰਾ ਕੇਸ ਹੈ, ਉਹ ਮੈਂ ਉਹਨੂੰ ਲੋਕ ਅਦਾਲਤ 'ਚ ਲਗਾਉਣਾ ਚਾਹੁੰਦਾ ਹਾਂ, ਤੇ ਉਸ ਤੋਂ ਬਾਅਦ ਜੋ ਵੀ ਪ੍ਰੋਸੀਡਿੰਗਸ ਹੁੰਦੀਆਂ ਹਨ, ਦੋਨੇ ਪਾਰਟੀਆਂ ਆ ਕੇ ਦੱਸਦੀਆਂ ਨੇ।
ਕਿਸੇ ਨੂੰ ਕੋਈ ਵਕੀਲ ਦੀ ਜ਼ਰੂਰਤ ਹੋਵੇ ਜਾਂ ਕੋਈ ਹੋਰ ਦੀ ਜ਼ਰੂਰਤ ਹੋਵੇ, ਉਸ ਸੁਵਿਧਾ ਉਸ ਵਿਅਕਤੀ ਨੂੰ ਮਿਲ ਸਕਦੀ ਹੈ?
ਹਾਂਜੀ, ਜਿਹੜੀ ਇਹ ਡਿਸ ਆਪਣੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਆ ਆਪਣੀ, ਜਿਹੜੀ ਸੰਗਰੂਰ 'ਚ ਹੈਗੀ ਆ, ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈ, ਕੋਈ ਵੀ ਵਿਅਕਤੀ ਜਿਹਨੂੰ ਵਕੀਲ ਚਾਹੀਦਾ ਹੋਵੇ, ਉਹਦੀ ਆਮਦਨ ਤਿੰਨ ਲੱਖ ਤੋਂ ਘੱਟ ਹੋਵੇ, ਉਹ ਵਕੀਲ ਲੈ ਸਕਦਾ ਹੈ।